Ravikaran ਕਾਹਲੋਂ, ਮੈਂ ਕਹਿੰਦਾ ਜੇ ਅਣਖ ਹੋਵੇ ਬੰਦਾ ਤੇ ਬੰਦੇ ਆਪਣੇ ਤੋਲ ਮਿਣ ਕੇ ਗੱਲ ਕਰਦਾ ਹੈ। ਇਹ ਮੇਰੇ ਕੋ ਗੁਰਦਾਸ ਨੰਗਲ ਸ਼ਹੀਦਾਂ ਦੇ ਸਥਾਨ ਤੇ ਮੂੰਹ ਬੰਨ੍ਹ ਕੇ ਗਿਆ ਵੀ ਮੈਨੂੰ ਜ਼ਿਲ੍ਹੇ ਦਾ ਜਥੇਦਾਰ ਬਣਾਓ, ਤੇ ਮੇਰੇ ਗੋਡੀਂ ਹੱਥ ਵੀ ਲਾਇਆ। ਮੈਂ ਕਹਿੰਦਾ ਜੇ ਇਹ ਝੂਠ ਹੋਵੇ, ਕਰਾਏ ਡੇਰੇ ਬਾਬੇ ਨਾਨਕ ਅਖੰਡ ਪਾਠ ਤੇ ਕਹੇ ਮੈਂ ਨਹੀਂ ਗਿਆ। ਡੇਰੇ ਬਾਬੇ ਨਾਨਕ ਆ ਅਰਦਾਸ ਕਰਾਏ ਕਿ ਮੈਂ ਗੁਰਦਾਸ ਨੰਗਲ ਜਾ ਕੇ ਗੋਡੀਂ ਹੱਥ ਨਹੀਂ ਲਾਇਆ। ਮੈਂ ਸਾਰੇ ਵਰਕਰ ਆਪਣੇ ਘਰ ਤੋਰੇ, ਉਦੋਂ ਵੀ ਇਹਨੇ ਮੇਰੇ ਗੋਡੀਂ ਹੱਥ ਲਾਇਆ ਮੇਰੇ ਘਰ ਜਾ ਕੇ। ਫਿਰ ਮੈਂ ਇਹਦੀ ਰੈਲੀ ਕੀਤੀ ਇਹਦੇ ਹੱਕ 'ਚ। ਮੇਰੇ ਹੱਥ ਸੜ ਜਾਣ, ਵੱਢੇ ਜਾਣ, ਜੇ ਮੈਂ ਇਹਦੀ ਮੁਖਾਲਫਤ ਕੀਤੀ ਨਹੀਂ। ਇਹਨਾਂ ਨੂੰ ਚੀਮੇ ਨਾਲ ਕੋਈ ਹਮਦਰਦੀ ਨਹੀਂ ਵੀ ਚੀਮਾ ਜਿੱਤੇ। ਅੱਜ ਤੱਕ ਇਹ ਤੁਰੇ ਹੀ ਨਹੀਂ ਗਏ, ਸਿੱਧੇ ਹੀ ਨਹੀਂ ਹੋਏ। ਲੋਕੀ ਕਹੀ ਜਾਂਦੇ ਨੇ ਵੀ ਕਿਸੇ ਦੀ ਗੱਲ ਜਿਹੜੀ ਬੀਜੇਪੀ ਨਾਲ ਹੋ ਗਈ ਹੈ, ਕਿਸੇ ਦੀ ਆਮ ਨਾਲ ਹੋ ਗਈ ਹੈ।
ਮੈਂ ਮੰਨਦਾ ਮੈਨੂੰ ਪਾਰਟੀ ਨੇ ਮਜਬੂਰ ਕਰਕੇ ਭੇਜਿਆ ਤੇ ਜਦੋਂ ਕਿਸੇ ਦੇ ਘਰ ਜਾਈਏ ਗੋਡੀਂ ਹੱਥ ਵੀ ਲਾਈਦਾ। ਮੇਰੇ ਬਾਪ ਨੇ, ਮੇਰੀ ਮਾਂ ਨੇ ਇਹ ਸਿਖਾਇਆ ਕਿ ਵੱਡਾ ਮਿਲਦਾ ਵਾ, ਉਹਦਾ ਸਤਿਕਾਰ ਕਰੋ। ਜੇ ਤੂੰ 7 ਸਾਲ ਧੱਕੇ ਖਾਧੇ ਆ, ਤੂੰ ਪਾਰਟੀ ਕਰਕੇ ਨਹੀਂ ਖਾਧੇ, ਤੂੰ ਆਪਣੀ ਕਰਤੂਤਾਂ ਕਰਕੇ ਖਾਧੇ ਆ। ਤੁਹਾਡੀਆਂ ਧੀਆਂ ਨੇ, ਭੈਣਾਂ ਨੇ, ਜਿਹੜਾ ਬੰਦਾ ਗੁਰੂ ਸਾਹਿਬ ਦੇ ਆਲੇ ਦੁਆਲੇ ਲਾਵਾਂ ਲੈ ਕੇ ਆਪਣੀ ਘਰਦੀ ਦਾ ਨਹੀਂ ਹੋਇਆ, ਆਪਣੇ ਧੀਆਂ ਪੁੱਤਾਂ ਦਾ ਨਹੀਂ ਹੋਇਆ, ਦੂਜਾ ਵਿਆਹ ਫਿਰ ਕਰਵਾ ਲਿਆ। ਇਹ ਕੋਈ ਗੁਰੂ ਸਾਡੀ ਸਿੱਖ ਕੌਮ ਜਾਂ ਸਿੱਖ ਧਰਮ ਇਜਾਜ਼ਤ ਦਿੰਦਾ? ਮੈਂ ਅੱਜ ਭਰੇ ਮਨ ਨਾਲ ਕਹਿਣ ਡਿਆ ਕਿ ਮੈਂ ਨਾ ਦਿਨ ਵੇਖਿਆ ਜੇ, ਨਾ ਮੈਂ ਰਾਤ ਵੇਖੀ ਜੇ। ਜਿਹੜਾ ਮੈਨੂੰ ਹੁਕਮ ਲਾਉਂਦੇ ਰਹੇ ਜੇ, ਮੈਂ ਉੱਤੇ ਪਹਿਰਾ ਦਿੰਦਾ ਰਿਹਾ ਤੇ ਗਾਂਹ ਵੀ ਪਹਿਰਾ ਦਊਂਗਾ। ਜੋ ਤੁਹਾਡਾ ਫੈਸਲਾ ਹੋਊਗਾ ਮੈਂ ਉਹਦੇ ਨਾਲ ਖੜੂੰਗਾ। ਪਰ ਜੇ ਕੱਲ੍ਹ ਨੂੰ ਕੋਈ ਗੱਲ ਹੋ ਗਈ, ਮੈਂ ਇੱਕ ਤੁਹਾਡੇ ਤੋਂ ਵੀ ਅੱਜ ਫੈਸਲਾ ਲੈਣਾ ਜੇ। ਕੋਈ ਅਬੀ ਨਬੀ ਹੁੰਦੀ ਆ, ਮੇਰਾ ਸਾਥ ਦਓਗੇ?
ਰਾਤੀ ਆਇਆ ਗੁਰਦਾਸਪੁਰ ਦੇ ਅਕਾਲੀ ਦਲ ਦੇ ਕੈਂਡੀਡੇਟ daljit singh cheema ਦਾ ਇੱਕ ਟਵੀਟ, ਜਿਸ ਦੇ ਵਿੱਚ ਸਪਸ਼ਟ ਹੋਇਆ ਕਿ ਰਵੀਕਰਨ ਸਿੰਘ ਕਾਹਲੋਂ ਨੂੰ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਗਿਆ ਹੈ।
ਅੱਜ ਜੋ ਰਵੀਕਰਨ ਸਿੰਘ ਕਾਹਲੋਂ ਨੂੰ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਪਾਰਟੀ ਵਿੱਚੋਂ ਮੁੱਢਲੀ ਮੈਂਬਰਸ਼ਿਪ ਨੂੰ ਰੱਦ ਕਰਦੇ ਹੋਏ ਬਾਹਰ ਦਾ ਰਸਤਾ ਵਿਖਾਇਆ ਵਾ, ਮੈਂ ਸਮਝਦਾ ਕਿ ਪ੍ਰਧਾਨ ਸਾਹਿਬ ਨੇ ਵਰਕਰ ਸਾਹਿਬਾਨਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ, ਜੋ ਬਹੁਤ ਦਿਨਾਂ ਤੋਂ ਪਰੇਸ਼ਾਨ ਸੀਗੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ, ਉਹਨਾਂ ਦੀਆਂ ਭਾਵਨਾਵਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਦੇ ਸਲਾਹ ਮਸ਼ਵਰੇ ਦੇ ਨਾਲ ਇਹ ਫੈਸਲਾ ਲਿਆ ਗਿਆ। ਅੱਜ ਇਲੈਕਸ਼ਨ ਦਾ ਦੌਰ ਚੱਲ ਰਿਹਾ, ਪਾਰਟੀ ਪ੍ਰਧਾਨ ਸਾਹਿਬ ਜਿਹੜੇ ਆ ਰਾਤ ਦਿਨ ਲੱਗੇ ਆ ਔਰ ਇਸ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਡਾਕਟਰ daljit singh ji cheema ਸਾਹਿਬ ਇਲੈਕਸ਼ਨ ਲੜ ਰਹੇ ਆ, ਜਿਹਦੇ ਵਿੱਚ dera baba nanak ਹਲਕਾ ਜਿਹੜਾ ਵਿਧਾਨ ਸਭਾ ਹਲਕਾ ਪੈਂਦਾ, ਉਹਦੇ ਵਿੱਚ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਨਾ ਮਾਤਰ ਬਿਲਕੁਲ ਮੈਂ ਕਹਿ ਸਕਦਾ ਕਿ ਕੋਈ ਉੱਥੇ ਕੰਪੇਨ ਚੱਲ ਰਹੀ ਸੀ, ਉਹਨੂੰ ਅਸੀਂ ਬਾਰ-ਬਾਰ ਰਵੀਕਰਨ ਸਿੰਘ ਕਾਹਲੋਂ ਨੂੰ ਕਿਹਾ ਗਿਆ ਕਿ ਤਗੜੇ ਹੋ ਕੇ ਕੰਪੇਨ ਕਰੋ, ਪਰ ਉਹਨਾਂ ਦੇ ਮੈਂ ਸਮਝਣਾ ਕਿ ਪਾਰਟੀ ਦੇ ਵਿੱਚ ਗਤੀਵਿਧੀਆਂ ਜਿਹੜੀਆਂ ਉਹ ਠੀਕ ਨਹੀਂ ਸਨ। ਪਾਰਟੀ ਦੇ ਖਿਲਾਫ ਗਤੀਵਿਧੀਆਂ ਨੂੰ ਵੇਖਦੇ ਹੋਏ ਅੱਜ ਇਹ ਫੈਸਲਾ ਲਿਆ ਗਿਆ ਪ੍ਰਧਾਨ ਸਾਹਿਬ ਵੱਲੋਂ। ਔਰ 14 ਤਰੀਕ ਨੂੰ ਜਿਹੜੀ ਆ ਲੰਘੀ ਆ, ਉਸ ਦਿਨ ਇਹਨਾਂ ਨੇ ਮੀਟਿੰਗਾਂ ਰੱਖੀਆਂ ਸਰਕਲ ਵਾਈਜ਼, ਔਰ ਸਰਕਲ ਦੇ ਪ੍ਰਧਾਨ ਸਾਹਿਬਾਨਾਂ ਨੇ ਵਿਚਾਰਿਆਂ ਨੇ ਬਹੁਤ ਜ਼ੋਰ ਲਾ ਕੇ ਮੀਟਿੰਗਾਂ ਨੂੰ ਆਰਗੇਨਾਈਜ਼ ਕੀਤਾ ਔਰ ਸਮੇਂ ਤੇ ਬਿਲਕੁਲ 13 ਤਰੀਕ ਸ਼ਾਮ ਨੂੰ ਕਹਿ ਦਿੱਤਾ ਕਿ ਕੱਲ੍ਹ ਦੀਆਂ ਮੀਟਿੰਗਾਂ ਰੱਦ ਕਰ ਦਿਓ। ਮੈਂ ਸਮਝਣਾ ਕਿ ਇੱਕ ਹਲਕਾ ਇੰਚਾਰਜ ਹੋਵੇ ਸ਼੍ਰੋਮਣੀ ਅਕਾਲੀ ਦਲ ਦਾ ਔਰ ਜੰਗ ਦਾ ਮੈਦਾਨ ਭਖਿਆ ਹੋਵੇ, ਇਲੈਕਸ਼ਨ ਚੱਲ ਰਹੀ ਹੋਵੇ, ਤੇ ਇਹੋ ਜਿਹੀ ਜਿਹੜੀ ਗਤੀਵਿਧੀ ਆ, ਕੋਈ ਵੀ ਪਾਰਟੀ ਦਾ ਜਿਹੜਾ ਸਾਡਾ ਪ੍ਰਧਾਨ ਸਾਹਿਬ ਨੇ ਫੈਸਲਾ ਲਿਆ ਚੰਗਾ ਲਿਆ, ਕੋਈ ਵੀ ਬੰਦਾ ਇਹਨੂੰ ਬਰਦਾਸ਼ਤ ਨਹੀਂ ਕਰੇਗਾ। ਸੋ ਮੈਂ ਸਮਝਣਾ ਕਿ ਸਾਡੇ ਵਰਕਰ ਸਾਹਿਬਾਨ ਜਿਹੜੇ dera baba nanak ਹਲਕੇ ਦੇ ਆ, ਸ਼੍ਰੋਮਣੀ ਅਕਾਲੀ ਦਲ ਨਾਲ ਚਟਾਨ ਵਾਂਗ ਖੜੇ ਆ ਔਰ ਉਹਨਾਂ ਵਰਕਰ ਸਾਹਿਬਾਨਾਂ ਨੂੰ ਗੁੰਮਰਾਹ ਵੀ ਕੀਤਾ ਜਾ ਰਿਹਾ ਕਿ ਮੇਰੇ ਨਾਲ ਕਿਸੇ ਦੂਸਰੀ ਪਾਰਟੀ 'ਚ ਪਤਾ ਨਹੀਂ ਕਿੱਥੇ ਜਾਣਾ। ਕਿੰਨੇ ਦਿਨਾਂ ਤੋਂ ਅਫਵਾਹਾਂ ਚੱਲ ਰਹੀਆਂ ਸੀ। ਇਹ ਪਿਛਲੇ ਦਿਨੀ ਜਿੱਦਣ ਭਗਵੰਤ ਮਾਨ ਕਲਾਨੌਰ ਆਇਆ, ਉਸ ਦਿਨ ਵੀ ਅਫਵਾਹ ਸੀ ਔਰ ਉਸ ਤੋਂ ਬਾਅਦ ਸਾਡੇ ਹਲਕਾ ਇੰਚਾਰਜ ਨੇ ਇੱਕ ਵੀ ਸਪਸ਼ਟੀਕਰਨ ਨਹੀਂ ਦਿੱਤਾ ਕਿ ਜਿਹੜਾ ਮੈਂ ਮਤਲਬ ਕਿਸੇ ਪਾਰਟੀ ਨਾਲ ਨਹੀਂ, ਮੇਰਾ ਕੋਈ ਜਿਹੜਾ ਰਾਬਤਾ ਉਹ ਜਿਹੜਾ ਕੋਈ ਨਹੀਂ ਹੋ ਰਿਹਾ। ਸੋ ਮੈਂ ਸਮਝਣਾ ਕਿ ਅੱਜ ਜਿਹੜੀਆਂ ਅਫਵਾਹਾਂ ਨੇ ਕਿ ਕੱਲ੍ਹ ਨੂੰ ਭਾਜਪਾ ਚੱਲ ਜਾਣਾ, ਪਰਸੋਂ ਕਿਤੇ ਚੱਲ ਜਾਣਾ, ਇਹਨਾਂ ਨੂੰ ਵਿਸ਼ਰਾਮ ਲਾਉਂਦੇ ਹੋਏ ਅੱਜ ਜਿਹੜਾ ਪਾਰਟੀ ਪ੍ਰਧਾਨ ਸਾਹਿਬ ਨੇ ਫੈਸਲਾ ਲਿਆ, ਇਹ ਸ਼ਲਾਘਾਯੋਗ ਫੈਸਲਾ ਆ। ਔਰ ਸਾਰੇ ਵਰਕਰ ਸਾਹਿਬਾਨਾਂ ਨੂੰ ਮੈਂ ਜ਼ਿਲ੍ਹੇ ਦਾ ਪ੍ਰਧਾਨ ਹੋਣ ਦੇ ਨਾਤੇ ਇੱਕ ਬੇਨਤੀ ਕਰਦਾ ਕਿ ਸਾਰੇ ਤਗੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਨਾਲ ਜਿਹੜਾ ਵਾ ਉਹ ਕੰਪੇਨ ਨੂੰ ਚਲਾਓ। ਔਰ ਜਿੱਦਾਂ ਪਿਛਲੇ ਦਿਨਾਂ ਦੇ ਵਿੱਚ ਐਮਐਲਏ ਦੀ ਇਲੈਕਸ਼ਨ ਵਿਧਾਨ ਸਭਾ ਵੇਲੇ ਜਿਹੜੀ ਆ ਬਹੁਤ ਵੱਡੀ ਗਿਣਤੀ 'ਚ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ ਭੁਗਤੇ ਸੀਗੇ, ਉਹਨਾਂ ਨੂੰ ਵੀ ਮੈਂ ਬੇਨਤੀ ਕਰਨਾ ਕਿ ਪਹਿਲਾਂ ਦੀ ਤਰ੍ਹਾਂ ਚਟਾਨ ਵਾਂਗ ਸ਼੍ਰੋਮਣੀ ਅਕਾਲੀ ਦਲ ਨਾਲ ਖਲੋਂਦੇ ਹੋਏ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਵੋਟਾਂ 1 ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਪਵਾਈਏ ਔਰ ਡਾਕਟਰ daljit singh ji cheema ਜਿਹੜੇ ਸਾਡੇ ਉਮੀਦਵਾਰ ਨੇ, ਉਹਨਾਂ ਨੂੰ ਜਿਤਾ ਕੇ ਭੇਜੀਏ। ਸੋ ਪਾਰਟੀ ਪ੍ਰਧਾਨ ਸਾਹਿਬ ਦਾ ਜਿਹੜਾ ਇਹ ਫੈਸਲਾ ਵਾ, ਮੈਂ ਸਮਝਣਾ ਕਿ ਸ਼ਲਾਘਾਯੋਗ ਵਾ, ਵਰਕਰਾਂ ਦੀਆਂ ਭਾਵਨਾਵਾਂ ਨੂੰ ਸਮਝਦੇ ਹੋਏ ਫੈਸਲਾ ਲਿਆ ਵਾ ਤੇ ਅੱਜ ਜਿਹੜਾ ਇਹ ਫੈਸਲੇ ਦਾ ਅਸੀਂ ਸਾਰੇ ਸਵਾਗਤ ਕਰਦੇ ਹਾਂ।